ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹ ਕਾਟਨ ਦੇ ਸੂਟਾਂ ਤੇ ਹੈ ਸਾਰੀ, ਤੇ ਇਹ ਵਿਦ ਦੁਪੱਟਾ ਕਾਟਨ ਦੇ ਸੂਟ ਮਿਲਣਗੇ ਤੁਹਾਨੂੰ, ਤੇ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ। ਇਹ ਸਾਰੇ ਹੀ ਸੂਟ ਆਲਮੋਸਟ ਵਿਦ ਦੁਪੱਟਾ ਨੇ, ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਆਪਾਂ ਸਕਰੀਨ ਤੇ ਆਪਣਾ ਨੰਬਰ ਦੇਵਾਂਗੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਕੁਛ ਕੁ ਸੂਟ ਹੈਗੇ ਆ ਜਿਹੜੇ ਥੋੜ੍ਹੇ ਜਿਹੇ ਅੱਠ ਸੌ ਤੋਂ ਪਲੱਸ ਹੋਣਗੇ, ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ ਦੇ ਦਿਆਂਗੇ। ਸੋ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਉਹਨਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਪਹਿਲੇ ਸੂਟ ਦੀ ਆਪਾਂ ਪਿਕ ਸ਼ੇਅਰ ਕੀਤੀ ਹੈ, ਇਹਦਾ ਦੇਖੋ ਤੁਸੀਂ, ਇਹਦੇ ਵਿੱਚ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ, ਪ੍ਰਿੰਟ ਵੀ ਹੋਰ ਮਿਲ ਜਾਣਗੇ। ਇਹ ਪਿਓਰ ਕਾਟਨ ਦਾ ਆਲ ਓਵਰ ਸੂਟ ਹੈ ਪੰਜ ਮੀਟਰ, ਤੇ ਇਹਦੇ ਨਾਲ ਕੋਟੇ ਦਾ ਦੁਪੱਟਾ ਲੱਗਿਆ ਹੋਇਆ। ਦੁਪੱਟੇ ਦੇ ਵਿੱਚ ਪੈਚ ਵਰਕ ਕੀਤਾ ਹੋਇਆ ਤੇ ਚਾਰੇ ਪਾਸੇ ਇਹ ਮਤਲਬ ਲੈਸ ਕਵਾਈ ਹੋਈ ਹੈ ਤੇ ਸਮੋਸਾ ਲੇਸ ਲੱਗੀ ਹੋਈ ਹੈ। ਦੇਖੋ ਤੁਸੀਂ, ਸੂਟ ਦੀ ਲੁੱਕ ਜਿਹੜੀ ਬਹੁਤ ਸੋਹਣੀ ਆਈ ਹੈ। ਇਸ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਅੱਠ ਸੌ ਹੈ। ਨੈਕਸਟ ਸੂਟ ਦੇਖੋ ਤੁਸੀਂ, ਇਹ ਪਿਓਰ ਕਾਟਨ ਦੀ ਸ਼ਰਟ ਹੈ ਇਹਦੀ, ਤੇ ਇਹਦਾ ਜਿਹੜਾ ਦੁਪੱਟਾ ਉਹ ਚਨੌਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ, ਤੇ ਬਾਟਮ ਹੈ ਜਿਹੜੀ ਇਹਦੀ ਮਸਲੀਨ ਦੀ ਹੈ। ਸ਼ਰਟ ਹੈ ਜਿਹੜੀ ਇਹ ਵੱਡੇ ਪਣੇ ਦੇ ਵਿੱਚ ਰਹੂ, ਆਲਮੋਸਟ ਸਾਰੇ ਹੀ ਸੂਟਾਂ ਦੀ ਸ਼ਰਟ ਹੈ ਜਿਹੜੀ ਉਹ ਵੱਡੇ ਪਣੇ 'ਚ ਹੋਊਗੀ। ਨੈਕਸਟ ਹੈ ਜਿਹੜਾ ਇਹ ਦੇਖੋ ਤੁਸੀਂ, ਪਾਕਿਸਤਾਨੀ ਲੁੱਕ ਦਾ ਸੂਟ ਹੈ, ਤੇ ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ। ਇਹਦੀ ਵੀ ਜਿਹੜੀ ਸ਼ਰਟ ਹੈ ਉਹ ਪਿਓਰ ਕਾਟਨ ਦੀ ਸ਼ਰਟ ਹੈ, ਤੇ ਮਲਮਲ ਦਾ ਇਸ ਦਾ ਦੁਪੱਟਾ ਆਊਗਾ, ਬਾਟਮ ਇਹਦੀ ਵੀ ਮਸਲੀਨ ਦੀ ਰਹੂਗੀ ਜੀ। ਦੇਖੋ ਤੁਸੀਂ, ਸੂਟ ਦੀ ਲੁੱਕ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਊਗੀ। ਤੇ ਨੈਕਸਟ ਸੂਟ ਹੈ ਜਿਹੜਾ ਇਹ ਖਾਦੀ ਕਾਟਨ ਦਾ ਸੂਟ ਹੈ, ਪਿਓਰ ਖਾਦੀ ਕਾਟਨ ਦਾ ਪੂਰਾ ਸੂਟ ਪੰਜ ਮੀਟਰ, ਮਤਲਬ ਆਲ ਓਵਰ ਸੂਟ ਹੈ ਇਹ। ਇਹਦੇ ਨਾਲ ਦੁਪੱਟਾ ਵੀ ਖਾਦੀ ਦਾ, ਤੇ ਦੇਖੋ ਇਹਦੇ ਵਿੱਚ ਸਾਰਾ ਲੇਸਿਸ ਦਾ ਕੰਮ ਕੀਤਾ ਹੋਇਆ, ਸੂਟ ਦੇ ਨਾਲ ਮੈਚਿੰਗ ਕਰਕੇ ਮਤਲਬ ਕਿ ਪੈਚ ਲਾਏ ਹੋਏ ਨੇ। ਦੇਖੋ ਕਿੰਨਾ ਸੋਹਣਾ ਬਣਿਆ। ਨੈਕਸਟ ਸੂਟ ਹੈ ਜਿਹੜਾ ਇਹ ਵੀ ਹੰਡਰਡ ਪਰਸੈਂਟ ਪਿਓਰ ਕਾਟਨ ਦੀ ਇਹਦੀ ਸ਼ਰਟ ਰਹੂਗੀ, ਪ੍ਰਿੰਟਡ ਸ਼ਰਟ ਹੈ, ਤੇ ਦੁਪੱਟਾ ਜਿਹੜਾ ਇਹਦਾ ਮਲਮਲ ਦਾ ਦੁਪੱਟਾ ਰਹੂਗਾ, ਤੇ ਬਾਟਮ ਹੈ ਜਿਹੜੀ ਉਹ ਮਸਲੀਨ ਦੀ ਬਾਟਮ ਹੋਊਗੀ। ਦੇਖੋ ਦੁਪੱਟੇ ਦੀ ਲੁੱਕ ਕਿੰਨੀ ਸੋਹਣੀ ਹੈ। ਇਹ ਵਾਲਾ ਸ਼ਰਟ ਦਾ ਕੱਪੜਾ ਤੇ ਪਲੇਨ ਬਲੈਕ ਕਲਰ ਦੀ ਨਾਲ ਇਹਦੀ ਮਸਲੀਨ ਦੀ ਬਾਟਮ ਰਹੂਗੀ ਜੀ, ਤੇ ਇਸ ਦਾ ਪ੍ਰਾਈਸ ਵੀ ਅੱਠ ਸੌ ਰਹੂਗਾ। ਨੈਕਸਟ ਜਿਹੜੇ ਸੂਟ ਨੇ ਸਾਰੇ ਇਹਦੇ ਵਿੱਚ ਅਲੱਗ-ਅਲੱਗ ਕਲਰ ਤੁਹਾਨੂੰ ਦਿਖਾਏ ਗਏ ਨੇ, ਤੇ ਇਹਨਾਂ ਦੇ ਦੁਪੱਟੇ ਆ ਜਿਹੜੇ ਇਹ ਪ੍ਰਿੰਟਡ ਮਸਲੀਨ ਦੇ ਦੁਪੱਟੇ ਰਹਿਣਗੇ, ਤੇ ਇਹ ਸਾਰੇ ਪ੍ਰਿੰਟ ਨੇ ਜੀ। ਇਹ ਜਿਹੜਾ ਸੂਟ ਦਾ ਕੱਪੜਾ ਹੈ ਉਹ ਸਾਰਾ ਕਾਟਨ 'ਚ ਰਹੇਗਾ, ਤੇ ਜਿਹੜਾ ਦੁਪੱਟਾ ਹੈਗਾ ਇਹ ਮਸਲੀਨ ਦਾ ਦੁਪੱਟਾ ਰਹੂਗਾ। ਤੇ ਇਹਦੇ ਵਿੱਚ ਕਾਫੀ ਸਾਰੇ ਕਲਰ ਅਵੇਲੇਬਲ ਨੇ, ਤੇ ਤੁਸੀਂ ਇਹਨਾਂ 'ਚੋਂ ਕੋਈ ਵੀ ਜਿਹੜਾ ਹੈਗਾ ਸੂਟ ਆਪਣਾ ਆਰਡਰ ਕਰ ਸਕਦੇ ਹੋ। ਨੈਕਸਟ ਜਿਹੜੇ ਸੂਟ ਨੇ ਜੀ, ਇਹਨਾਂ ਦੀ ਰੇਂਜ ਹੈ ਜਿਹੜੀ ਇਹ ਥੋੜ੍ਹੀ ਜਿਹੀ ਅਪ ਰਹੂਗੀ। ਇਹ ਇੱਕ ਹਜ਼ਾਰ ਦੀ ਰੇਂਜ ਦੇ ਵਿੱਚ ਨੇਗੇ। ਇਹਨਾਂ ਦੀ ਸ਼ਰਟ ਹੈ ਜਿਹੜੀ ਇਹ ਪਿਓਰ ਕਾਟਨ ਦੀ ਸ਼ਰਟ ਹੈ, ਤੇ ਇਹਦੇ ਤੇ ਵਰਕ ਕੀਤਾ ਹੋਇਆ, ਮਿਰਰ ਵਰਕ ਹੈ। ਤੁਸੀਂ ਦੇਖੋ ਬੈਕ ਸਾਈਡ ਵੀ ਇਹਦੀ ਸ਼ਰਟ ਤੇ ਪ੍ਰਿੰਟ ਆਊਗਾ, ਤੇ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਮਲਮਲ ਦਾ ਦੁਪੱਟਾ ਰਹੂਗਾ।
ਇਹਦੀ ਬਾਟਮ ਮਸਲੀਨ ਦੀ ਹੋਊਗੀ। ਦੇਖੋ ਤੁਸੀਂ, ਇਹ ਸੂਟ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਅਤੇ ਇਹਦੀ ਰੇਂਜ ਹੈ ਜਿਹੜੀ ਉਹ ਇੱਕ ਹਜ਼ਾਰ ਰਹੂਗੀ। ਨੈਕਸਟ ਜਿਹੜਾ ਸੂਟ ਹੈ, ਇਹ ਆਲ ਓਵਰ ਪੰਜ ਮੀਟਰ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਲੇਸਿਸ ਵਰਕ ਇਹਦੇ ਤੇ ਕੀਤਾ ਹੋਇਆ। ਜਿਹੜਾ ਇਹਦਾ ਦੁਪੱਟਾ ਹੈ ਉਹ ਮਸਲੀਨ ਦਾ ਦੁਪੱਟਾ ਹੈ ਅਤੇ ਉਹਦੇ ਤੇ ਵੀ lacework ਕੀਤਾ ਹੋਇਆ ਅਤੇ ਇਸ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਵੀ ਇੱਕ ਹਜ਼ਾਰ ਰਹੇਗਾ। ਨੈਕਸਟ ਜਿਹੜਾ ਸੂਟ ਹੈ, ਇਹ ਦੇਖੋ ਡਿਜੀਟਲ ਪ੍ਰਿੰਟ ਦੇ ਵਿੱਚ ਹੈ ਅਤੇ ਇਹਦੇ ਗਲੇ ਦੇ ਉੱਤੇ ਮਿਰਰ ਵਰਕ ਕੀਤਾ ਹੋਇਆ ਅਤੇ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਇਹਦਾ ਦੁਪੱਟਾ ਆਊਗਾ। ਇਹ ਸੂਟ ਹੈ ਜਿਹੜਾ ਇਹ ਸਾਰਾ ਪਿਓਰ ਕਾਟਨ ਦਾ ਸੂਟ ਹੈ ਅਤੇ ਇਸ ਦਾ ਪ੍ਰਾਈਸ ਹੈ ਜਿਹੜਾ ਉਹ ਵੀ ਇੱਕ ਹਜ਼ਾਰ ਰਹੂਗਾ। ਦੇਖੋ ਤੁਸੀਂ, ਬਹੁਤ ਸੋਹਣਾ ਸੂਟ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕੱਪੜਾ ਜਿਹੜਾ ਸੁਪਰ ਸੋਫਟ ਕਾਟਨ ਦਾ ਕੱਪੜਾ ਹੈ ਅਤੇ ਇਹ ਸੂਟ ਦੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਆਊਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਨਾ, ਅਤੇ ਤੁਸੀਂ ਉਹ ਬਾਏ ਕਰ ਸਕਦੇ ਹੋ ਜੀ। ਅਤੇ ਬਾਕੀ ਇਹ ਹੈ ਜੀ, ਹੁਣ ਗਰਮੀ ਦਾ ਮੌਸਮ ਚੱਲ ਰਿਹਾ ਤਾਂ ਆਪਾਂ ਸਾਰੇ ਹੀ ਮੋਸਟਲੀ ਕਾਟਨ ਦੇ ਸੂਟਸ ਦੀ ਹੀ ਡਿਮਾਂਡ ਕਰਦੇ ਹਾਂ, ਹੈ ਨਾ। ਸੋ ਇਹ ਸਾਰੇ ਇਸੇ ਕਰਕੇ ਕਾਟਨ ਦੇ ਸੂਟ ਹੀ ਤੁਹਾਡੇ ਲਈ ਲੈ ਕੇ ਆਏ ਹਾਂ। ਅਤੇ ਇਹ ਸੂਟ ਦਾ ਤਾਂ ਦੁਪੱਟਾ ਦੇਖੋ, ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਦੇਖੋ ਤੁਸੀਂ, ਇਸ ਦੁਪੱਟੇ ਦੀ ਲੁੱਕ ਕਿੰਨੀ ਸੋਹਣੀ ਆ ਰਹੀ ਹੈ। ਪੂਰਾ ਖੁੱਲ੍ਹਾ ਦੁਪੱਟਾ ਹੀ ਵੱਡਾ ਅਤੇ ਦੇਖੋ ਤੁਸੀਂ ਕਿੰਨਾ ਸੋਹਣਾ ਦੁਪੱਟਾ ਹੈ ਇਸ ਸੂਟ ਦਾ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਿਉਂਕਿ ਨਵੇਂ ਨਵੇਂ ਆਪਾਂ boutiquesuit ਵੀ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਨੇ ਵੀ ਬਾਏ ਕਰਨੇ ਹੋਏ ਉਹ ਤੁਸੀਂ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਉਹਦੇ ਲਈ। ਸੋ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।